ਹਾਂਜੀ, ਨਮਸਕਾਰ ਜੀ, ਮੈਂ ਪੂਜਾ ਲੂਥਰਾ ਸਚਦੇਵਾ, ਅ, ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ। ਅ, ਸਿਹਤ ਵਿਭਾਗ ਵੱਲੋਂ ਤੇ ਨਗਰ ਕਮੇਟੀ ਦੇ ਸਾਂਝੇ ਸਹਿਯੋਗ ਦੇ ਨਾਲ ਜਿਹੜਾ ਇਹ ਅੱਜ ਜੋ ਡੇਂਗੂ ਦਾ ਪ੍ਰਕੋਪ ਚੱਲ ਰਿਹਾ ਹੈ, ਤਾਂ ਉਹਦੇ ਮੱਦੇਨਜ਼ਰ ਸਾਰੇ ਮਨਕਾਨੇ ਮਹੱਲੇ ਦੇ ਵਿੱਚ ਸਿਹਤ ਵਿਭਾਗ ਦੀ ਟੀਮ ਇੱਥੇ ਪਹੁੰਚੀ ਹੋਈ ਹੈ ਔਰ ਇੱਥੇ ਸਪਰੇਅ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜਾ ਹੈ ਨਾਲੀਆਂ ਨੂੰ ਚੈੱਕ ਕਰਕੇ ਪ੍ਰੋਪਰ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਅਗਰ ਡੇਂਗੂ ਦਾ ਸਲਾਈਵਾ ਜਾਂ ਪਿਊਪਾ ਪਾਇਆ ਜਾ ਰਿਹਾ ਤਾਂ ਉਹਨੂੰ ਅ, ਜਿਹੜਾ ਹੈ ਮੌਕੇ ਤੇ ਹੀ ਖਤਮ ਸਪਰੇਅ ਕਰਕੇ ਖਤਮ ਕਰਨ ਦੀ ਅ, ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ ਹੈ। ਤੇ ਮੈਂ ਇਹੀ ਕਵਾਂਗੀ ਕਿ ਸਿਹਤ ਵਿਭਾਗ ਦੀ ਸਾਰੀ ਟੀਮ ਦਾ ਜਿਹੜਾ ਹੈ ਔਰ ਨਗਰ ਕੌਂਸਲ ਟੀਮ ਦਾ ਪੂਰੀ ਤਰ੍ਹਾਂ ਸਹਿਯੋਗ ਕੀਤਾ ਜਾਵੇ ਔਰ ਜਦੋਂ ਫੋਗਿੰਗ ਹੋਵੇ ਤਾਂ ਸਾਰਿਆਂ ਨੂੰ ਇੱਕ ਰਿਕੁਐਸਟ ਹੈ ਕਿ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਵਗੈਰਾ ਖੋਲ੍ਹ ਲਓ ਤਾਂ ਕਿ ਜਿਹੜਾ ਫੋਗਿੰਗ ਹੈ ਉਹ ਤੁਹਾਡੇ ਘਰ ਤੱਕ ਅੰਦਰ ਹੋ ਜਾਵੇ ਤੇ ਨਾਲ ਹੀ ਸਿਹਤ ਵਿਭਾਗ ਦੀ ਟੀਮ ਦਾ ਵੀ ਪੂਰਾ ਸਹਿਯੋਗ ਕੀਤਾ ਜਾਵੇ, ਕਿਉਂਕਿ ਇਹ ਜਿਹੜੇ ਨੇ ਅ, ਇਹਨਾਂ ਕੋਲੋਂ ਘਰ ਦੇ ਵਿੱਚ ਵੀ ਜਿਹੜੀ ਤੁਹਾਡੀ ਫਰਿੱਜ ਨੇ ਜਾਂ ਜਾਲੀਆਂ ਨੇ, ਉਹਨੂੰ ਪ੍ਰੋਪਰ ਤਰੀਕੇ ਨਾਲ ਪੋਟਸ ਨੇ, ਉਹਨੂੰ ਚੈੱਕ ਕਰਕੇ ਵੀ ਜਾਂਚ ਕੀਤੀ ਜਾ ਰਹੀ ਕਿ ਅਗਰ ਡੇਂਗੂ ਦਾ ਸਲਾਈਵਾ ਹੈ ਤਾਂ ਮੌਕੇ ਤੇ ਹੀ ਜਿਹੜਾ ਇਹ ਸਪਰੇਅ ਕਰਕੇ ਉਹਨੂੰ ਵੀ ਖਤਮ ਕਰਨ ਦਾ ਪੂਰਾ ਜਿਹੜਾ ਯਤਨ ਕੀਤਾ ਜਾ ਰਿਹਾ। ਮੈਂ ਸਿਹਤ ਵਿਭਾਗ ਦੀ ਪੂਰੀ ਟੀਮ ਦਾ ਤੇ ਨਾਲ ਹੀ ਮਿਊਨਿਸਪਲ ਕਮੇਟੀ ਦੀ ਪੂਰੀ ਟੀਮ ਦਾ ਜਿਹੜਾ ਧੰਨਵਾਦ ਕਰਦੀ ਹਾਂ। ਔਰ ਇੱਕ ਮੈਂ ਹੋਰ ਅ, ਜਿਹੜੀ ਵੱਡੀ ਗੱਲ ਨਾਲ ਡਿਸਕਸ ਕੀਤੀ ਹੈ, ਉਹ ਇਹ ਹੈ ਕਿ ਮਨਕਾਣੇ ਮਹੱਲੇ ਦੇ ਨਾਲ ਨਾਲ ਅ, ਅੱਗੇ ਜਿਵੇਂ ਧੋਬੀ ਘਾਟ ਆ ਗਿਆ, ਅ, ਚੁੱਗ ਗਲੀ ਆ ਗਈ ਤੇ ਇਹਦੇ ਨਾਲ ਲੱਗਦੀਆਂ ਵੀ ਅ, ਜਿਹੜੀਆਂ ਕਾਫੀ ਏਰੀਆ ਹੈ, ਰਾਸਵੀ ਕਲੋਨੀ ਆ ਗਿਆ, ਕਿਉਂਕਿ ਦੇਖੋ ਪੂਰਾ ਫਾਜ਼ਿਲਕਾ ਹੀ ਇਸ ਟਾਈਮ ਕਿਤੇ ਨਾ ਕਿਤੇ ਕੋਈ ਨਾ ਕੋਈ ਕੇਸਿਸ ਜਿਹੜੇ ਨੇ ਉਹ ਡੇਂਗੂ ਦੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ। ਔਰ ਅ, ਇਹਨਾਂ ਦੇ ਨਾਲ ਜਿਹੜੀ ਪੂਰੀ ਡਿਸਕਸ ਕੀਤੀ ਗਈ ਹੈ ਔਰ ਇਸ ਟਾਈਮ ਇਹਨਾਂ ਦੀ ਅੱਠ ਟੀਮਾਂ ਲਗਾਤਾਰ ਜਿਹੜਾ ਕੰਮ ਕਰ ਰਹੀਆਂ ਨੇ ਔਰ ਸਾਰੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਏਰੀਆ ਦੇ ਵਿੱਚ ਅ, ਜਿਹੜੇ ਫੋਗਿੰਗ ਵੀ ਕਰ ਰਹੀਆਂ ਨੇ ਤੇ ਨਾਲ ਹੀ ਘਰ ਦੇ ਵਿੱਚ ਸਾਰਾ ਕੁਝ ਚੈੱਕ ਕਰਕੇ ਤੇ ਅ, ਉਹਨਾਂ ਦੇ ਵਿੱਚ ਸਪਰੇਅ ਵੀ ਕੀਤੀ ਜਾ ਰਹੀ ਹੈ। ਅ, ਦੁਰਗਾ ਕਲੋਨੀ ਅ, ਦੇ ਵਿੱਚ ਵੀ ਅਗਰ ਵੇਖਿਆ ਜਾਵੇ ਤਾਂ ਕੱਚਾ ਜਿਹੜੀ ਸੜਕ ਅ, ਬਹੁਤ ਹੈਗੀ ਹੈ ਤੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਅ, ਤਾਂ ਉੱਥੇ ਖਾਲੀ ਪਲਾਟ ਵਗੈਰਾ ਵੀ ਬਹੁਤ ਨੇ, ਤਾਂ ਉਹਦੀ ਮਦਰ ਨਜ਼ਰ ਰੱਖਦੇ ਹੋਏ ਤੇ ਕਿਤੇ ਨਾ ਕਿਤੇ ਕਹਿ ਲਈ ਕਿਤੇ ਨਾ ਕਿਤੇ ਸੀਵਰੇਜ ਦਾ ਪਾਣੀ ਵੀ ਮਤਲਬ ਪਲਾਟਾਂ ਵਿੱਚ ਕਾਫੀ ਰੁਕ ਜਾਂਦਾ ਹੈ, ਤਾਂ ਉੱਥੇ ਵੀ ਕੱਲ੍ਹ ਜਿਹੜੀ ਸਪਰੇਅ ਕਰਵਾਈ ਗਈ ਹੈ। ਤਾਂ ਮੈਂ ਇਹੀ ਕਹਾਂਗੀ ਕਿ ਮੈਂ ਸਾਰੇ ਹੈਲਥ ਵਿਭਾਗ ਦਾ ਤੇ ਮਿਊਨਿਸਪਲ ਕਮੇਟੀ ਸਾਰੀ ਟੀਮ ਦਾ ਜੋ ਇਹਨਾਂ ਇਸ ਫੀਲਡ 'ਚ ਅੱਜ ਲੱਗੇ ਹੋਏ ਨੇ, ਤਾਂ ਉਹਨਾਂ ਸਭ ਦਾ ਧੰਨਵਾਦ ਕਰਦੀ ਹਾਂ। ਔਰ ਅ, ਲੋੜ ਹੈ ਜਨਤਾ ਦੇ ਪੂਰੇ ਸਹਿਯੋਗ ਦੀ ਔਰ ਮੈਨੂੰ ਪੂਰੀ ਉਮੀਦ ਹੈ ਕਿ ਜਨਤਾ ਇਸ ਟਾਈਮ ਪੂਰਾ ਸਹਿਯੋਗ ਕਰੇਗੀ ਔਰ ਜਿਹੜਾ ਡੇਂਗੂ ਦਾ ਪ੍ਰਕੋਪ ਹੈ ਉਹ ਜਲਦੀ ਆਪਾਂ ਆਪਣੇ ਫਾਜ਼ਿਲਕਾ ਚੋਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।